ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਦੂਸਰੇ ਪਾਸੇ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Giani Harpreet singh ਅਤੇ ਤੀਜੀ ਧਿਰ ਬਣ ਗਈ ਹੈ Manpreet Ayali ਅਤੇ Manpreet Ayali ਦੇ ਸਾਥੀ। ਹਾਲਾਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਇਨ ਬਿਨ ਪਹਿਰਾ ਦਿੱਤਾ ਗਿਆ Manpreet Ayali ਵੱਲੋਂ। ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਜਿੰਨੀ ਦੇਰ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹਾਂ, ਮੈਂ ਖੰਘਣ ਵੀ ਨਹੀਂ ਦਿਆਂਗਾ Manpreet Ayali ਨੂੰ। Manpreet Ayali ਗੱਦਾਰ ਹੈ। Manpreet Ayali ਨੇ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਹੈ। Manpreet Ayali ਵੱਲੋਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਆਪਣੇ ਬਲ ਬੂਤੇ ਉੱਤੇ 25 ਉਮੀਦਵਾਰ ਹਲਕਾ ਦਾਖਾ ਤੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਤੇ ਜਦੋਂ ਨਤੀਜੇ ਆਏ ਤਾਂ 25 ਦੇ ਵਿੱਚੋਂ 17 ਉਮੀਦਵਾਰ Manpreet Ayali ਦੇ ਜਿੱਤੇ। ਸ਼੍ਰੋਮਣੀ ਅਕਾਲੀ ਦਲ ਦਾ ਖਾਤਾ ਨਹੀਂ ਖੁੱਲਿਆ ਤੇ ਦੂਸਰੇ ਪਾਸੇ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Giani Harpreet singh ਅਤੇ ਉਹਨਾਂ ਦੇ ਸਾਥੀ Manpreet Ayali ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਲਈ ਨਹੀਂ ਆਏ। ਕੀ Giani Harpreet singh ਦਾ ਫਰਜ਼ ਨਹੀਂ ਬਣਦਾ ਸੀ? ਜੇ ਗੱਲ ਕਰੀਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ, ਤੇ ਉਹਦੇ ਵਿੱਚ ਪਹਿਲ ਕਦਮੀ ਕੀਤੀ ਗਈ Manpreet Ayali ਵੱਲੋਂ। Manpreet Ayali ਨੇ ਬਿਨਾਂ ਆਨਾਕਾਨੀ ਕੀਤੇ ਉਸ ਹੁਕਮਨਾਮੇ ਨੂੰ ਪੂਰਾ ਕੀਤਾ। ਉਸ ਹੁਕਮਨਾਮੇ ਨੂੰ ਜਦੋਂ ਪੂਰਾ ਕੀਤਾ ਗਿਆ, ਉਸ ਹੁਕਮਨਾਮੇ ਤੇ ਜਦੋਂ ਪਹਿਰਾ ਦਿੱਤਾ ਗਿਆ, ਤਾਂ ਫਿਰ ਕੀ ਹੋਇਆ? ਉਹ ਸਾਰਾ ਸਿਸਟਮ ਜਿਹੜਾ ਬਹੁਤ ਵਧੀਆ ਤਰੀਕੇ ਦੇ ਨਾਲ ਚੱਲਿਆ। ਹੁਣ Manpreet Ayali ਵੱਲੋਂ ਚੋਣ ਮੈਦਾਨ ਦੇ ਵਿੱਚ ਆਜ਼ਾਦ ਉਮੀਦਵਾਰ ਉਤਾਰੇ ਗਏ, ਲੇਕਿਨ Giani Harpreet singh ਹੋਣੀਂ ਤੇ Giani Harpreet singh ਹੋਣਾਂ ਵੱਲੋਂ ਚੋਣ ਪ੍ਰਚਾਰ ਨਹੀਂ ਕੀਤਾ ਗਿਆ। Manpreet Ayali ਦੇ ਜਦੋਂ ਉਮੀਦਵਾਰ ਜਿੱਤੇ ਤਾਂ Manpreet Ayali ਨੇ ਕਹਿ ਦਿੱਤਾ ਕਿ ਮੈਂ ਤਾਂ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਨਹੀਂ, ਨਾ ਮੈਂ ਨਵੀਂ ਸ਼੍ਰੋਮਣੀ ਅਕਾਲੀ ਦਲ ਦਾ, ਨਾ ਮੈਂ ਪੁਰਾਣੀ ਅਕਾਲੀ ਦਲ ਦਾ, ਮੈਂ ਤਾਂ ਕੰਮ ਕਰ ਰਿਹਾ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਹੁਕਮਨਾਮਿਆਂ ਦੇ ਅਨੁਸਾਰ। ਜਿਹੜੇ ਫੈਸਲੇ ਉੱਥੋਂ ਹੋਏ, ਜਿਹੜੇ ਹੁਕਮ ਉੱਥੋਂ ਹੋਏ, ਉਹਨਾਂ ਦੇ ਅਨੁਸਾਰ ਮੈਂ ਕੰਮ ਕਰ ਰਿਹਾ ਹਾਂ। ਇੱਕ ਪਾਸੇ ਉਹਨਾਂ ਨੇ ਅਲਟੀਮੇਟਮ ਦੇ ਦਿੱਤਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ, ਤੇ ਨਾਲੇ ਮਨਪ੍ਰੀਤ ਨਵੀਂ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਨੇ। ਕੀ Manpreet Ayali ਨੂੰ ਪੁਰਾਣੀ ਸ਼੍ਰੋਮਣੀ ਅਕਾਲੀ ਦਲ ਦੀ ਯਾਦ ਆ ਰਹੀ ਹੈ? ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਮਿਸ ਕਰ ਰਹੇ ਨੇ, ਜਾਂ ਨਵੀਂ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ, ਫਿਊਚਰ ਧੁੰਦਲਾ ਦਿਖ ਰਿਹਾ ਹੈ Manpreet Ayali ਨੂੰ 2017 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ? ਪੰਚਾਇਤ ਸੰਮਤੀ ਅਤੇ ਬਲਾਕ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਕੀ ਹੋਇਆ? ਬਾਕੀਆਂ ਦੇ ਉਮੀਦਵਾਰ ਤਾਂ ਨਹੀਂ ਜਿੱਤੇ, ਇਕੱਲੇ Manpreet Ayali ਦੇ ਹੀ ਉਮੀਦਵਾਰ ਜਿੱਤੇ।
Manpreet Ayali ਦਾ ਕਹਿ ਦੇਣਾ ਕਿ ਮੈਂ ਨਵੀਂ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਨਹੀਂ ਹਾਂ, ਤੇ Manpreet Ayali ਦੇ ਹੱਕ ਵਿੱਚ ਭਾਈ ਅੰਮ੍ਰਿਤਪਾਲ ਖਾਲਸਾ ਦੀ ਮਾਤਾ ਖੜੀ। ਭਾਈ ਅੰਮ੍ਰਿਤਪਾਲ ਖਾਲਸਾ ਦੀ ਮਾਤਾ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ। ਚੋਣ ਪ੍ਰਚਾਰ ਕਰਕੇ ਉਹਨਾਂ ਨੇ ਜਿਹੜਾ ਹੈ ਚੋਣਾਂ ਜਿਤਾਈਆਂ। ਹੁਣ Manpreet Ayali ਅਤੇ Giani Harpreet singh ਦੇ ਇਦਾਂ ਲੱਗਦੇ ਹੈ ਕਿ ਜਿਵੇਂ ਉਹਨਾਂ ਦੇ ਰਾਹ ਅਲੱਗ-ਅਲੱਗ ਹੋ ਗਏ ਹੋਣ। Manpreet Ayali ਦੇ ਹੱਕ ਵਿੱਚ ਖੜਨਾ ਚਾਹੀਦਾ ਸੀ Giani Harpreet singh ਨੂੰ ਅਤੇ Giani Harpreet singh ਦੇ ਹੱਕ ਵਿੱਚ ਖੜਨਾ ਚਾਹੀਦਾ ਸੀ Manpreet Ayali ਨੂੰ। ਇਹ ਕਹਿ ਦੇਣਾ ਕਿ ਮੈਂ ਕਿਸੇ ਵੀ ਪਾਰਟੀ ਦਾ ਹਿੱਸਾ ਨਹੀਂ, ਪੰਥ ਫੈਸਲਾ ਲਵੇਗਾ, ਪੰਥ ਦੀ ਏਕਤਾ ਜ਼ਰੂਰੀ ਹੈ। ਤੇ ਦੂਸਰੇ ਪਾਸੇ ਉਹਨਾਂ ਨੇ ਚੇਤਾਵਨੀ ਦੇ ਦਿੱਤੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿ ਭਾਈ ਤੁਹਾਡੇ ਕੋਲ ਇੱਕ ਮੰਥ ਦਾ ਇੱਕ ਮਹੀਨਾ ਹੈ, ਤੁਹਾਡੇ ਕੋਲੋਂ ਆਪਣੇ ਨਿੱਜੀ ਹਿੱਤਾਂ ਨੂੰ ਛੱਡ ਕੇ ਕੌਮ ਦੇ ਏਕਤਾ ਲਈ, ਕੌਮ ਨੂੰ ਇਕੱਠਾ ਕਰਨ ਦੇ ਲਈ ਕੰਮ ਕਰੋ। Giani Harpreet singh ਦਾ ਚੋਣ ਪ੍ਰਚਾਰ ਨਾ ਕਰਨਾ ਹਲਕਾ ਦਾਖਾ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਇੰਜ ਲੱਗ ਰਿਹਾ ਹੈ ਕਿ ਜਿਵੇਂ ਦੋਨਾਂ ਦੇ ਰਾਹ ਵੱਖ-ਵੱਖ ਹੋ ਗਏ ਹੋਣ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਵਿਧਾਇਕ ਨੇ Manpreet Ayali, ਇਸ ਦੇ ਬਾਵਜੂਦ ਨਵੀਂ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਬਣੇ। ਧੰਨਵਾਦ।